ਜ਼ਿਮੀਦਾਰ ਵਾਸਤੇ ਨਾ ਪੂਰਾ ਸੋਹਣਾ ਤੇ ਰੀਜਨਲ ਟਰੈਕਟਰ ਲੈ ਕੇ ਆਏ ਆ ਸੱਤ ਸੌ ਚੁਤਾਲੀ, ਨਾਲੇ ਹੋਊਗਾ ਵੀ ਡਬਲ ਕਲੱਚ ਤੇ ਮੁੱਲ ਵੀ ਛੋਟਾ ਜਿਹਾ, ਹਨਾ ਬਾਈ ਜੀ? ਠੀਕ ਹੈ ਜੀ, ਸਵਰਾਜ ਸੱਤ ਸੌ ਚੁਤਾਲੀ Fe tractor ਹੈ ਜੀ। ਮਾਡਲ ਕਿਹੜਾ ਬਾਈ?
ਮਾਡਲ ਬਾਈ ਦੋ ਹਜ਼ਾਰ ਤਿੰਨ ਡੀਲੈਕਸ ਮਾਡਲ ਆ।
ਠੀਕ ਆ, ਦੋ ਹਜ਼ਾਰ ਤਿੰਨ ਮਾਡਲ, ਡੀਲੈਕਸ ਮਾਡਲ ਆ।
ਡੀਲੈਕਸ ਮਾਡਲ।
ਤੇ ਨੰਬਰ ਪੰਜਾਬ?
ਨੰਬਰ ਇਹ ਐਚ ਆਰ ਆ, ਪੰਜਾਬ 'ਚ ਨਾ ਹੋਇਆ ਵਾ।
ਠੀਕ ਆ, ਐਚ ਆਰ ਨੰਬਰ ਆ, ਵੈਸੇ ਪੰਜਾਬ 'ਚ ਨਾ ਹੋਇਆ ਵਾ। ਗੱਲ ਕਰੀਏ ਟਾਇਰਾਂ ਦੀ ਬਾਈ ਜੀ।
ਟਾਇਰ ਬਾਈ ਮੂਹਰਲੇ ਦੇ ਹੈਗੇ ਅੱਸੀ ਕੁ ਪੈਸੇ, ਮਗਰਲੇ ਮੰਨ ਕੇ ਚਲੋ ਪੰਤਾਲੀ ਕੁ ਪੈਸੇ ਟਾਇਰ ਆ, ਚੌਦਾਂ ਦੇ ਵੱਡੇ ਪਏ ਵੇ ਆ।
ਠੀਕ ਆ, ਮਗਰਲੇ? ਠੀਕ ਆ, ਵੀ ਕੰਮ ਦਿੰਦੇ ਆ ਬਾਈ?
ਹਾਂ, ਕੰਮ ਪੂਰਾ ਦਿੰਦੇ ਆ, ਡਬਲ ਕਲੱਚ ਆ, ਪਲੇਟਾਂ ਪਲੂਟਾਂ ਰੇਟਰ ਦੇ ਨਾਲ ਦੀਆਂ ਲੱਗੀਆਂ ਸਾਰੀਆਂ।
ਠੀਕ ਆ, ਡਬਲ ਕਲੱਚ ਆ, ਪਲੇਟਾਂ ਪਲੂਟਾਂ ਨਾਲ ਦੀਆਂ, ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਲਿਆਣ ਬਾਈ।
ਹਾਂ, ਤਸੱਲੀ ਕਰ।
ਤੇ ਬਾਈ ਸਮਾਨ ਕੀ ਇਹਦੇ ਨਾਲ?
ਹਾਂ, ਡੰਡਾ ਬਾਈ ਘਰੇ ਮਿਲ ਜੂਗਾ, ਫੱਟੀ ਫੁੱਟੀ ਨਾਲ ਆ।
ਮਤਲਬ ਕਿ ਨਾਗ ਤਿੰਨੇ ਪੂਰੇ ਆ ਨਾ ਆਪਣੇ ਕੋਲੇ, ਡੰਡਾ, ਡਰਾਈਵਰ ਸਭ ਕੁਝ।
ਤਿੰਨੇ ਨਗ ਪੂਰੇ ਹੋਣਗੇ ਬਾਈ, ਸਭ ਕੁਝ ਸਾਰਾ ਕੁਝ ਮਿਲ ਸਾਰਾ ਕੁਝ ਮਿਲੂ।
ਠੀਕ ਆ ਬਾਈ ਜੀ, ਸਾਰਾ ਸਮਾਨ ਨਾਲ ਮਿਲੂਗਾ। ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਟਰੈਕਟਰ ਲਿਆ ਸਕਦੇ ਹੋ।
ਹਾਂ, ਤਸੱਲੀ ਕਰਕੇ ਲੈ ਕੇ ਜਾ।
ਜੇ ਕੋਈ ਕਮੀ ਆ ਤਾਂ ਬਾਈਆਂ ਦੀ ਫੁੱਲ ਜ਼ਿੰਮੇਵਾਰੀ ਆ।
ਫੁੱਲ ਜ਼ਿੰਮੇਵਾਰੀ ਬਾਈ, ਵਾਹ ਕੇ ਲੈ ਜਾ।
ਠੀਕ ਆ, ਨਿੱਕਾ ਜਿਹਾ ਮੁੱਲ ਆ ਬਾਈ, ਕੀ ਡਿਮਾਂਡ ਆ ਇਹਦੀ?
ਇਹਦੀ ਬਾਈ ਡਿਮਾਂਡ ਤਾਂ ਹੈਗੀ ਆ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਦੋ ਲੱਖ ਦੋ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਦੋ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਦੋ ਲੱਖ ਦਾ ਹੀ ਦੇ ਦੇਗੀ ਯਾਰ।
ਹਾਂ, ਦਸ ਹਜ਼ਾਰ ਰੁਪਈਆ ਲੈਸ ਕਰ ਦਾਂਗੇ। ਪੰਜ ਹਜ਼ਾਰ ਦੋ ਦੇ ਦੇ।
ਬਸ ਠੀਕ ਆ, ਦੋ ਲੱਖ ਦਾ ਮਿਲ ਜੂਗਾ ਸਵਰਾਜ ਸੱਤ ਸੌ ਚੁਤਾਲੀ। ਤੇ ਕਿਹੜੇ ਪਿੰਡ ਵਿਕਾਊ ਹੈ ਜੀ?
ਪਿੰਡ ਮਾੜੀ ਮੁਸਤਫਾ ਜੀ।
ਬਾਈ ਜ਼ਿਲ੍ਹਾ ਮੋਗਾ?
ਹਾਂ, ਜ਼ਿਲ੍ਹਾ ਮੋਗਾ।
ਤੇ ਨੰਬਰ ਬੋਲੀ ਬਾਈ।
ਪਚਾਨਵੇਂ ਨੌ ਸੌ ਤੇਈ ਜ਼ੀਰੋ ਇਕਿਆਸੀ ਤੇਈ।
ਠੀਕ ਆ, ਹੁਣ ਬਾਈ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਫੁੱਲ ਮਾਨਤਾਨ ਕਰ ਦਿਓ ਜੇ।
ਫੁੱਲ ਮਾਨਤਾਨ ਕਰ ਦਾਂਗੇ।
ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।